ਉਹ ਬੱਲੇ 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 ਓਏ ਆਪਣਾ ਸਾਰਾ ਪਿੰਡ ਹੀ ਇਕੱਠਾ ਹੋਇਆ ਬੈਠਾ ਓਏ ਦੀਪਿਆ। ਓਏ ਕੀ ਚੱਕਰ ਅੱਜ?
ਉਹ ਤੈਨੂੰ ਨਹੀਂ ਪਤਾ?
ਨਾ ਮੈਨੂੰ ਨਹੀਂ ਪਤਾ।
ਉਹ ਫਿਲਮ ਦੀ ਸ਼ੂਟਿੰਗ ਆ ਇੱਥੇ ਅੱਜ।
ਆ
ਕਿਹੜੀ ਫਿਲਮ ਬਾਈ?
ਤੇ ਹੋਰ
ਉਹ ਫਿਲਮ ਕਿਹੜੀ ਆ ਓਏ?
ਰੂਪਾ ਕੀ ਜਵਾਨੀ।
ਰੂਪਾ ਕੀ ਜਵਾਨੀ?
ਤੇ ਹੋਰ
ਐਕਟਰ ਐਕਟਰ ਨਹੀਂ ਕਿਹੜੀ ਐ ਚ?
ਓਏ ਐਕਟਰ ਨਹੀਂ ਮੈਨੂੰ ਪਤਾ ਓਏ ਓਏ ਮੇਰੇ ਸੁਪਨਿਆਂ ਦੀ ਰਾਣੀ ਐਸ਼ਵਰੀਆ ਰਾਏ ਓਏ ਓਏ ਮੇਰੀ ਗੱਲ ਸੁਣ ਓਏ।
ਹਾਂ।
ਓਏ ਉਹ ਨਾ ਜਿਹੜਾ ਡਾਇਰੈਕਟਰ ਆ ਉਹ ਰਾਜਾ ਮੌਲੀ ਆ।
ਹਾਂ। ਅੱਛਾ।
ਆਪਾਂ ਉਹਦੇ ਕੋਲ ਚੱਲਦੇ ਆ।
ਠੀਕ ਹੈ।
ਉਹਨੂੰ ਕਹਿੰਦੇ ਵੀ ਇਸ ਤਰ੍ਹਾਂ ਕੰਮ ਕਰਨਾ ਫਿਲਮ 'ਚ।
ਚਲੋ।
ਕੀ ਆ ਮੰਨ ਜੇ?
ਆਓ ਚਲੋ
ਆ ਜਾਓ ਆ ਜਾਓ। ਓਏ ਆ ਜਾ ਆ ਦੀਪਿਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵਾਹ ਵਧੀਆ ਜੀ।
ਸਤਿ ਸ਼੍ਰੀ ਅਕਾਲ ਸਤਿ ਸ੍ਰੀ ਅਕਾਲ ਕਿਵੇਂ ਹੋ? ਕਿਵੇਂ ਇੱਥੇ ਕਿਵੇਂ ਫਿਰਦੇ ਹੋ?
ਮੈਂ ਸੁਣਿਆ ਫਿਲਮ ਫੁਲਮ ਕਰ ਰਹੇ ਹੋ ਜੀ ਤੁਸੀਂ?
ਹਾਂ ਬਈ ਕਰ ਤਾਂ ਰਹੇ ਆ।
ਤੇ ਸਾਨੂੰ ਵੀ ਰੋਲ ਦੇ ਦਿਓ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਕੰਮ ਕੰਮ ਸਾਰਾ ਕਰ ਲੈਣੇ ਜੀ ਤੁਸੀਂ ਦੱਸੋ ਸਹੀ ਕੀ ਕਰਨਾਗਾ।
ਐਕਟਿੰਗ ਕਰਾਉਣੀ ਆ ਹੋਰ ਮੈਂ ਤੁਹਾਡੇ ਤੋਂ ਕੀ ਕਰਾਉਣਾ?
ਨਹੀਂ ਐਕਟਿੰਗ ਨਹੀਂ ਕਰ ਲਾਂਗੇ ਜੀ।
ਐਕਟਿੰਗ ਕਰ ਲਾਂਗੇ ਜੀ ਇਹ ਮੁੰਡਾ ਇਹ ਬਹੁਤ ਤਗੜੀਆਂ ਤਗੜੀਆਂ ਫਿਲਮਾਂ 'ਚ ਰੋਲ ਕੀਤਾ ਇਹਨੇ ਐਕਟਿੰਗ ਕਰ ਲਾਂਗੇ ਤੁਸੀਂ ਦੱਸੋ
ਚੱਲ। ਚਲੋ ਮੈਨੂੰ ਮੈਨੂੰ ਐਕਟਿੰਗ ਕਰਕੇ ਵਿਖਾਓ। ਆ ਤੁਹਾਡੇ ਭਰਾ ਦੀ ਲੱਤ ਟੁੱਟੀ ਹੈ।
ਠੀਕ ਹੈ ਜੀ।
ਤੇ ਤੂੰ ਡਾਕਟਰ ਬਣਿਆ।
ਠੀਕ ਹੈ।
ਤੇ ਤੁਸੀਂ ਐਕਟਿੰਗ ਕਰਕੇ ਵਿਖਾਉਣੀ ਹੈ।
ਬਸ
ਹੁਣੇ ਕਰ ਦਿੰਨੇ ਜੀ
ਤੂੰ ਡਾਕਟਰ ਕੋਲੇ ਜਾ ਕੇ ਦੱਸਣਾ ਵੀ ਆ ਮੇਰਾ ਭਰਾ ਦਾ ਇਲਾਜ ਕਰੋ।
ਠੀਕ ਹੈ ਜੀ ਬਸ ਠੀਕ ਹੈ ਜੀ ਹੁਣੇ ਲਓ ਜੀ ਚਲੋ ਚੱਲ।
ਹੁਣੇ ਹੁਣੇ ਲਓ
ਗੁੱਸਾ ਵਿਖਾਉਣਾ ਗੁੱਸਾ ਤੇਰੇ ਭਰਾ ਦਾ ਐਕਸੀਡੈਂਟ ਹੋਇਆ।
ਗੁੱਸਾ ਦਿਖਾਉਣਾ ਨਾ।
ਹਾਂ।
ਗੱਲ ਹੀ ਕੋਈ ਨਹੀਂ
ਗੁੱਸਾ ਦਿਖਾ ਲਾ ਦਿਖਾ ਵਧੀਆ ਕਰਕੇ ਦਿਖਾਉਣਾਗਾ
ਬੇਫਿਕਰ ਹੋ।
ਓਏ ਡਾਕਟਰ ਓਏ
ਓਏ ਕੀ ਗੱਲ ਆ ਓਏ
ਓ ਮੇਰੇ ਭਰਾ ਦੀ ਲੱਤ ਟੁੱਟ ਗਈ ਓਏ।
ਤੇ ਫਿਰ ਮੈਂ ਕੀ ਕਰਾਂ ਇਹ ਚ?
ਆ ਠੀਕ ਕਰ ਇਹਨੂੰ।
ਕੱਟ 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 ਉਹ ਪਤੰਦਰੋ ਇੰਨਾ ਗੁੱਸਾ ਵੀ ਨਹੀਂ ਆਖਿਆ ਸੀ ਮੈਂ।
ਓ ਜਾ ਓਏ।
ਉਹ ਤੁਸੀਂ ਗੁੱਸਾ ਆਖਿਆ ਸੀਗਾ ਜੀ।
ਉਹ ਇੰਨਾ ਥੋੜੀ ਗਿਆ ਸੀਗਾ ਯਾਰ।
ਹੋਰ
ਸਾ ਸਿਰ ਥੋੜਾ ਜਿਹਾ ਇਮੋਸ਼ਨ ਵਿੱਚ ਰੱਖ।
ਇਮੋਸ਼ਨਲ।
ਹਾਂ ਥੋੜਾ ਜਿਹਾ ਇਮੋਸ਼ਨ ਰੱਖ ਕੇ ਉਹਨੂੰ ਕਹਿ ਡਾਕਟਰ ਨੂੰ।
ਕੋਈ ਗੱਲ ਨਹੀਂ ਡਾਇਰੈਕਟਰ ਸਾਹਿਬ ਮੋਸ਼ਨ ਕਰ ਦੇਣੇ ਗੱਲ ਹੈ ਕੋਈ। ਚੱਲ ਬਈ।
ਓਏ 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 ਡਾਕਟਰ।
ਓਏ ਕੀ ਗੱਲ ਹੋ ਗਈ?
ਓ ਮੇਰੇ ਭਰਾ ਦੀ ਲੱਤ ਟੁੱਟ ਗਈ ਓਏ
ਓਏ ਫਿਰ ਮੈਂ ਕੀ ਕਰਾਂ ਇਹਦਾ?
ਓਏ ਇਹਨੂੰ ਠੀਕ ਕਰਦਾ ਓਏ।
ਕੱਟ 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 ਕੱਟ।
ਕੀ ਹੋ ਗਿਆ ਡਾਇਰੈਕਟਰ ਸਾਹਿਬ?
ਓ ਯਾਰ ਤੁਹਾਡੀ ਤਾਂ ਐਕਟਿੰਗ ਹੀ ਤੁਸੀਂ ਐਂ ਬਾਹਲਾ ਕਰੀ ਜਾਂਦੇ ਹੋ। ਇੰਨਾ ਇਮੋਸ਼ਨ ਨਹੀਂ।
ਅੱਛਾ।
ਉਹ ਤੁਸੀਂ
ਥੋੜਾ ਜਿਹਾ ਹੱਸ ਕੇ ਥੋੜਾ ਜਿਹਾ ਹੱਸ ਕੇ ਸਮਾਈਲ ਰੱਖਣੀ ਥੋੜੀ ਜਿਹੀ।
ਜ਼ਿਆਦਾ ਹੋ ਗਿਆ? ਹੱਸ ਕੇ। ਹੱਸ ਕੇ ਯਾਰ ਹੱਸ ਕੇ ਡਾਇਰੈਕਟਰ ਸਾਹਿਬ ਕੱਢ ਦੇਣਗੇ ਆਪਾਂ ਨੂੰ।
ਘਬਰਾਉਣਾ ਨਹੀਂਗਾ ਅੱਗੇ ਕਰਨੀ ਆ।
ਫੜ ਫੜ ਚਲੋ ਮੇਰੀ ਵੱਡੀ ਦਾ ਆ ਡਾਕਟਰ ਓਏ
ਆਹ, ਕੀ ਗੱਲ ਹੋ ਗਈ?
ਓ ਮੇਰੇ ਭਰਾ ਦੀ ਲੱਤ ਟੁੱਟ ਗਈ ਓਏ।
ਉਹ ਫਿਰ ਮੈਂ ਕੀ ਕਰਾਂ ਚਾ?
Cut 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 cut.
ਉਹ ਕੀ ਹੋ ਗਈ?
ਉਹ ਭਰਾਵਾ, ਤੁਸੀਂ ਤਾਂ ਜਮਾਂ ਹੀ ਥੱਲੇ ਲਾਤਾ। ਤੁਸੀਂ ਤਾਂ ਮੇ- ਮੇਰੀ ਵੀ ਡਾਇਰੈਕਟਰੀ ਬੰਦ ਕਰਾਉਂਗੇ।
ਇਹ ਦੱਸੋ ਸੀ ਉਹ ਜਿਹੜੀ ਕਮੀ ਦੱਸੋ ਡਾਕਟਰ ਸਾਹਿਬ, ਤੁਸੀਂ ਕਮੀ ਦੂਰ ਕਰਦੇ ਆ ਸਲੋ
ਥੋੜਾ ਸਲੋ ਮੋਸ਼ਨ ਚ ਕਰੋ ਯਾਰ।
ਸਲੋ ਮੋਸ਼ਨ ਚ
ਹਾਂ।
ਉਹ ਕੋਈ ਗੱਲ ਨਹੀਂ, ਹੁਣੇ ਲਓ ਦੁਬਾਰਾ ਆਓ ਇੱਥੇ।
ਓ ਡਾਕਟਰ ਓਏ
ਓਏ ਕੀ ਗੱਲ ਆ ਓਏ?
ਓ ਮੇਰੇ ਭਰਾ ਦੀ ਲੱਤ ਟੁੱਟ ਗਈ ਓਏ
ਓਏ ਫਿਰ ਮੈਂ ਕੀ ਕਰਾਂ ਓਏ?
ਓਏ ਇਹਨੂੰ ਠੀਕ ਕਰ ਦੇ ਓਏ।
ਕੱਟ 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 ਕੱਟ।